ਤੇ ਲਓ ਸਰ, ਆਪਾਂ ਹੁਣ ਆ ਗਏ ਜੀ B K T tyre. ਇਹ ਕੰਪਨੀ ਨੇ ਮਤਲਬ ਸਭ ਨੂੰ ਪਿੱਛੇ ਛੱਡਿਆ, ਬਹੁਤ ਜ਼ਿਆਦਾ ਇਹਨਾਂ ਦੇ ਵਧੀਆ ਕੁਆਲਿਟੀ ਦੇ ਟਾਇਰ ਆਉਂਦੇ ਨੇ, ਹਰੇਕ ਚੀਜ਼ ਦਾ ਟਾਇਰ ਬਣਾਉਂਦੇ ਨੇ। ਤੇ ਆਹ ਤੁਸੀਂ ਚੈੱਕ ਕਰ ਲਓ ਵੀ ਬੰਦੇ ਦਾ ਸਾਈਜ਼ ਕਿੱਡਾ ਤੇ ਟਾਇਰ ਦਾ ਸਾਈਜ਼ ਕਿੰਨਾ ਹੈ। ਤੇ ਇਹ ਭਰਾਵਾਂ ਨੂੰ ਪੁੱਛਦੇ ਆ ਜੋ ਕੰਪਨੀ ਵੱਲੋਂ ਆਏ ਹੋਏ ਨੇ ਵੀ ਇਹ ਕਿਹਦੇ ਲਈ ਬਣਦਾ ਹੈ ਤੇ ਕਿਹਦੇ 'ਚ ਚੱਲਦਾ ਇਹ ਐਡਾ ਟਾਇਰ। ਇਹ ਤਾਂ ਤਿੰਨ ਬੰਦੇ ਖੜ ਜਾਣ ਤਾਂ ਨਹੀਂ ਸਿਰੇ ਤੱਕ ਪਹੁੰਚਣੇ। ਆ ਜਾਓ, ਮਿਲਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਪਣਾ ਸ਼ੁਭ ਨਾਮ ਜੀ?
मेरा नाम भवानी शंकर है।
ਠੀਕ ਆ ਸਰ। ਤੇ
मैं B K T tyres में रीजनल मैनेजर हूँ नॉर्थ इंडिया ਦੇ।
ਠੀਕ ਆ ਸਰ, ਜਿੱਦਾਂ ਹੁਣ ਆਪਾਂ ਤੁਸੀਂ ਅੱਜ ਰਾਜਪੁਰੇ ਮੇਲੇ ਤੇ ਲੈ ਕੇ ਆਏ ਹੋ ਜੀ, ਜਿਹੜਾ ਟਾਇਰ ਖੜਾ ਜੀ ਇਹ ਸਾਰੀ ਦੁਨੀਆ ਹੀ ਇਹਨੂੰ ਦੇਖ ਰਹੀ ਆ ਵੀ ਬੰਦੇ ਨੂੰ ਉਹ ਵੀ ਟ੍ਰਿਪਲ ਸਾਈਜ਼ 'ਚ ਆ, ਨਾ ਕਦੇ ਐਡਾ ਦੇਖਿਆ ਕਿਸੇ ਨੇ, ਨਾ ਐਡਾ ਕੋਈ ਕੰਪਨੀ ਬਣਾਉਂਦੀ ਆ ਜੀ। ਤੇ ਸਰ ਇਹ ਮਤਲਬ ਕਾਹਦੇ ਲਈ ਕੰਮ ਆ ਰਿਹਾ ਆਪਣੀ ਜਿਹੜੀ ਕੰਪਨੀ ਬਣਾ ਰਹੀ ਆ ਜੀ?
बिल्कुल, ये दुनिया का सबसे बड़ा टायर है। लगभग इसकी हाइट पंद्रह फीट है और वजन चार टन है इसका।
ਚਾਲੀ ਕੁਆਂਟਲ ਕੱਲੇ ਟਾਇਰ ਟਾਇਰ ਦਾ ਇੱਕ ਦਾ ਜੀ।
चार टन, चार टन, हाँ, चाली क्विंटल। ਕੱਲੇ ਟਾਇਰ ਦਾ, ਕੱਲੇ ਟਾਇਰ ਦਾ, ਬਿਲਕੁਲ ਇੱਕ ਦਾ।
ਤੇ ਸਰ ਕੀ ਚੱਲਦਾ ਕਾਹਦੇ ਚ ਆ ਜੀ ਇਹ?
ਆ ਲਗਭਗ ਪਹਾੜੀ ਇਲਾਕੇ 'ਚ ਚੱਲਦਾ, ਜਿੱਥੇ ਪਹਾੜੀ ਇਲਾਕਾ ਏਰੀਆ ਹੁੰਦਾ ਹੈ, ਅ, ਆਪਣਾ ਜਿਵੇਂ ਰਾਜਸਥਾਨ 'ਚ ਵੀ ਹੈ ਇਹਦਾ ਔਰ ਬਾਕੀ ਫੋਰਨ ਕੰਟਰੀਜ਼ ਜ਼ਿਆਦਾ।
ਮਤਲਬ ਵੱਡੇ ਜਿਹੜੇ ਟਰੱਕ ਨੇ ਉਹਨਾਂ ਦਾ ਉਹਨਾਂ ਦਾ ਚੱਲਦਾ ਜੀ।
ਹਾਂ, ਬਿਲਕੁਲ ਬਿਲਕੁਲ, ਉਹਨਾਂ ਦੇ ਮਸ਼ੀਨਾਂ 'ਚ ਲੱਗਦਾ।
ਤੇ ਸਰ ਮਤਲਬ ਇਹਦਾ ਤਾਂ ਫਿਰ ਪ੍ਰਾਈਸ ਵੀ ਚੰਗਾ ਤਕੜਾ ਹੋਊ ਜੀ
ਲਗਭਗ ਸਤਾਈ ਲੱਖ ਰੁਪਏ ਹੋਊ ਇੱਕ ਟਾਇਰ ਦਾ।
ਦੋਨੇ ਟਾਇਰਾਂ ਦਾ ਜੀ? ਇੱਕ ਟਾਇਰ ਦਾ ਸਤਾਈ ਲੱਖ ਜੀ, ਚੁਰੰਜਾ ਲੱਖ ਦੇ ਟਾਇਰ ਟਾਇਰ ਨੇ ਤੇ ਪੈਣਗੇ ਵੀ ਕਰੋੜਾਂ ਦੀ ਮਸ਼ੀਨ 'ਚ ਪੈਣਗੇ।
ਬਿਲਕੁਲ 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 ਜੀ, ਮਸ਼ੀਨ ਜਿਹੜੀ ਹੋਊਗੀ, ਉਹ ਜਿਹੜੀ ਮਸ਼ੀਨ ਹੁੰਦੀ, ਉਹਦੇ ਤੇ ਵੀ ਜਾਣ ਵਾਸਤੇ ਟਾਈਮ ਲੱਗਦਾ ਉੱਤੇ ਰਹਿਣ ਵਾਸਤੇ।
ਠੀਕ ਆ ਸਰ। ਤੇ ਸਰ ਜਿਵੇਂ ਆਪਣੇ ਮਤਲਬ ਆਪਣੇ ਰੇਡੀਅਲ ਟਾਇਰ ਨੇ, ਮਤਲਬ ਇਸ ਟਾਈਮ ਸਭ ਨੂੰ ਫੇਲ ਕਰਿਆ ਪਿਆ, B K T company top ਤੇ ਆਈ ਜੇ ਅੱਜ ਦੀ ਆਪਾਂ ਗੱਲ ਕਰੀਏ, ਚਾਹੇ ਰੇਡੀਅਲ ਟਾਇਰ ਨੇ, ਚਾਹੇ ਮਤਲਬ ਨਾਇਲੋਨ ਟਾਇਰ ਨੇ, ਚਾਹੇ ਤੁਸੀਂ ਟਰੈਕਟਰ ਦੇ ਲੈ ਲਓ, ਜਿਹੜੇ ਮਰਜ਼ੀ ਲੈ ਲਓ ਜੀ। ਤੇ ਇਹਦੇ ਮਤਲਬ ਕੀ ਇਹੋ ਜਿਹੀ ਕੁਆਲਿਟੀ ਹੈ ਵੀ ਲੋਕ ਜਿਹੜਾ ਇੰਨਾ ਪਸੰਦ ਕਰ ਰਹੇ ਨੇ B K T ਨੂੰ ਜੀ?
देखो, B K T quality के लिए जानी जाती है।
ਠੀਕ ਹੈ ਸਰ।
B K T ਹੈ ਉਹ ਕੁਆਲਿਟੀ ਬਣਾਉਂਦੀ ਹੈ। ਕਸਟਮਰ ਜਿਹੜਾ ਹੈ ਕੁਆਲਿਟੀ ਪਸੰਦ ਕਰਦਾ ਹੈ।
Okay sir.
B K T ਨਾਮ ਕੁਆਲਿਟੀ का ਨਾਮ।
ਤੇ ਸਰ ਇਹ ਮਤਲਬ ਪਲਾਂਟ ਆਪਣਾ ਕਿੱਥੇ ਹੈ ਇੰਡੀਆ ਦੇ ਵਿੱਚ ਜੀ?
अपने प्लांट इंडिया में दो राजस्थान में है, एक भुज में, एशिया का सबसे बड़ा प्लांट भुज में है, एक अ, अपना महाराष्ट्र में है।
ਠੀਕ ਹੈ ਸਰ। ਠੀਕ ਹੈ ਸਰ। ਮਤਲਬ ਪੂਰੀ ਇੰਡੀਆ 'ਚ ਆਪਣੇ ਡੀਲਰ ਨੇ, ਕਿਤੋਂ ਵੀ ਬੰਦਾ ਕਿਤੋਂ ਵੀ ਪ੍ਰਾਈਸ ਲੈ ਸਕਦਾ ਜੀ?
बिल्कुल बिल्कुल, ऑल ओवर इंडिया अपने डीलर है।
ਹਾਂ, ਉਹ ਡੀਲਰ ਕੋਲ ਸਾਰੇ ਅਵੇਲੇਬਲ ਨੇ ਜੀ।
बिल्कुल बिल्कुल, हर जगह अवेलेबल है।
ਤੇ ਸਰ ਮਾੜੇ ਆਪਣੇ ਟਾਇਰਾਂ ਦੀ ਜਾਣਕਾਰੀ ਦਿਓ ਜੇ ਰੇਡੀਅਲ ਆਪਣੇ ਨਾਇਲੋਨ ਨੇ ਜੀ।
बिल्कुल, हमारे जो रेडियल टायर है उसकी क्वालिटी इतनी अच्छी है कि उसकी घिसाई कम है और ट्रैक्टर में लगाने के बाद में ट्रैक्टर एक अपने ਪੰਜਾਬੀ ਲੈਂਗੁਏਜ ਚ ਕਹੀਏ ਤਾਂ ਕਾਰ ਵਾਂਗੂ ਕੰਮ ਕਰਦਾ ਹੈ।
ਓਕੇ ਜੀ। ਠੀਕ ਹੈ ਜੀ।
ਠੀਕ ਹੈ, ਸਲਿੱਪ ਨਹੀਂ ਮਾਰਦਾ।
ਮਤਲਬ ਹਾਂ, ਸਲਿੱਪ ਨਹੀਂ ਮਾਰਦਾ ਤੇ ਇਹਦੇ ਤੇ ਜਿਵੇਂ ਗੱਡੀ ਚੱਲਦੀ ਐ, ਬੈਲੈਂਸ ਹੋ ਕੇ ਉੱਕਣ ਚੱਲਦਾ ਟਰੈਕਟਰ ਜੀ, ਚਾਹੇ ਨਾਇਲੋਨ ਨੇ ਚਾਹੇ ਦੂਸਰੇ ਨੇ, ਦੋਨੇ ਟਾਇਰਾਂ 'ਚ ਉਦਾਂ ਹੀ ਚੱਲਦਾ ਜੀ।
ਬਿਲਕੁਲ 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 ਬਿਲਕੁਲ
ਤਾਂ ਹੀ ਕਿਸਾਨਾਂ ਨੂੰ ਇੰਨਾ ਪਸੰਦ ਆ ਰਿਹਾ ਜੀ।
ਕਿਸਾਨ ਬਹੁਤ ਪਸੰਦ ਕਰ ਘਸਾਈ।
ਤੇ ਘਸਾਈ ਵੀ ਘੱਟ ਆ ਜੀ। ਕਈ ਟਾਇਰ ਦੇਖੇ ਨੇ ਜੀ, ਵੱਧ ਘੱਟ ਕਰਦੇ ਨੇ, ਉਹ ਤਾਂ ਨਹੀਂ ਪ੍ਰੋਬਲਮ B K T 'ਚ?
ਕੋਈ ਪ੍ਰੋਬਲਮ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਦੇ 'ਚ। ਵਧੀਆ ਕੁਆਲਿਟੀ ਦਾ ਅਸੀਂ ਰਬੜ ਯੂਜ਼ ਕਰਦੇ ਹਾਂ ਇਹਦੇ 'ਚ।
ਠੀਕ ਹੈ ਜੀ।
ਇਹਦੇ 'ਚ ਜਿਹੜੀ ਰਬੜ ਦੀ ਕੁਆਲਿਟੀ ਹੈ, ਉਹ ਸਭ ਤੋਂ ਚੰਗੀ ਕੁਆਲਿਟੀ ਹੈ, ਉਹ ਅਸੀਂ ਯੂਜ਼ ਕਰਦੇ ਹਾਂ।
ਹਾਂਜੀ ਮਤਲਬ ਜੇ ਕੁਆਲਿਟੀ, ਮਤਲਬ ਪ੍ਰਾਈਸ ਵੱਧ ਨੇ ਤਾਂ ਕੁਆਲਿਟੀ ਵੀ ਟੌਪ ਆ ਜੀ।
ਬਿਲਕੁਲ ਬਿਲਕੁਲ।
ਉਹ ਵਿੱਚ ਅੱਜ ਕਹਿੰਦਾ ਵੀ B K T ਦਾ ਪ੍ਰਾਈਸ ਜ਼ਿਆਦੇ ਆ, ਪ੍ਰਾਈਸ ਜ਼ਿਆਦੇ ਤਾਂ ਹੈ ਜੇ ਕੁਆਲਿਟੀ ਆ ਜੀ।
ਦੇਖੋ, ਪ੍ਰਾਈਸ ਅੱਜ ਦੇ ਟਾਈਮ 'ਚ ਪ੍ਰਾਈਸ ਨਹੀਂ, ਅੱਜ ਦੇ ਟਾਈਮ 'ਚ ਕਸਟਮਰ ਨੂੰ ਜ਼ਰੂਰਤ ਹੈ, ਉਹ ਹੈ ਕੁਆਲਿਟੀ।
ਹਾਂਜੀ।
ਜਦੋਂ ਕੁਆਲਿਟੀ ਉਹਨੂੰ ਮਿਲਦੀ ਹੈ, ਅੱਜ ਲੋ ਪ੍ਰਾਈਸ ਦਾ ਟਾਇਰ ਵੀ ਮਾਰਕੀਟ 'ਚ ਹੈਗੇ ਆ, ਪਰ ਉਹਨਾਂ ਨੂੰ ਲਾਉਣ ਤੋਂ ਬਾਅਦ ਅਸੀਂ ਵੇਖਿਆ ਪੰਜਾਬ 'ਚ ਉਹ ਵੀਡੀਓ ਵੀ ਆਈ ਹੈ, ਰਬੜ ਉਤਰ ਰਹੇ ਉਹਨਾਂ ਦੇ।
ਹਾਂਜੀ। ਠੀਕ ਹੈ ਜੀ।
ਉਹ ਪ੍ਰੋਬਲਮ ਇਹਦੇ 'ਚ ਨਹੀਂ ਹੈ, ਕਿਉਂਕਿ ਗ੍ਰਾਹਕ ਪੈਸਾ ਲਾਊਗਾ ਤਾਂ ਕੁਆਲਿਟੀ ਉਹਨੂੰ ਮਿਲੂਗੀ।
ਹਾਂਜੀ। ਠੀਕ ਹੈ ਜੀ। ਤੇ ਇਹਦੇ ਵਿੱਚ ਸਰ ਜਿਵੇਂ ਮੈਂ ਪ- ਪਲਾਈਆਂ ਹੁੰਦੀਆਂ ਨੇ ਅਲੱਗ-ਅਲੱਗ, ਮਤਲਬ ਆਪਣੇ ਕਿੰਨੇ ਪਲਾਈ ਤੱਕ ਟਾਇਰ ਆਉਂਦੇ ਨੇ, ਜਿਵੇਂ ਬਾਰਾਂ ਪਲਾਈ, ਦਸ ਪਲਾਈ ਜੀ?
ਦੇਖੋ, ਹਾਂ, ਸਾਡੇ ਕੋਲ ਬਾਰਾਂ ਪਲਾਈ ਦਾ ਟਾਇਰ ਹੈਗਾ। ਬਾਕੀ ਤਾਂ ਸਾਈਜ਼ ਜਿਵੇਂ ਜਿਵੇਂ ਟਰੈਕਟਰ ਦਾ ਵੱਧਦਾ ਰਹਿੰਦਾ, ਉਵੇਂ ਪਲਾਈ ਵੀ।
ਮਤਲਬ ਟਰੈਕਟਰਾਂ ਦੇ ਬਾਰਾਂ ਬਾਰਾਂ ਪਲਾਈ ਜ਼ਿਆਦਾ ਕਾਮਯਾਬ ਆ ਜੀ ਰੋਡ ਦੇ?
ਬਿਲਕੁਲ ਬਿਲਕੁਲ।
ਰੋਡ ਦੇ ਮਤਲਬ ਕੋਈ ਇਹ ਨਹੀਂ ਵੀ ਦਿੱਕਤ ਨਹੀਂ ਘਸਾਈ ਦੀ ਜਾਂ ਕਿਸੇ ਦਾ ਵਜਨ ਵੱਧ ਪਾ ਕੇ ਟਾਇਰ ਪਾੜ ਵੀ ਸਕਦਾ ਵੀ, ਉਦਾਂ ਦਾ ਕੋਈ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ ਹੈ। ਬਾਰਾਂ ਦਾ, ਤੇਰਾਂ ਦਾ, ਚੌਦਾਂ ਦਾ, ਸੋਲਾਂ ਦਾ।
ਠੀਕ ਹੈ ਜੀ।
ਬਾਰਾਂ ਪਲਾਈ 'ਚ ਹੀ ਆਉਂਦਾ।
ਠੀਕ ਹੈ ਸਰ, thank you sir, ਇੰਨੀ ਮਿਹਰਬਾਨੀ ਤੁਹਾਡੀ ਜਾਣਕਾਰੀ ਦੇਣ ਲਈ।
Thank you, thank you.
ਤੇ ਚਲੋ ਆਪਾਂ ਤੁਹਾਨੂੰ ਮਤਲਬ ਜਿਹੜੇ ਟਾਇਰ ਆਉਂਦੇ ਨੇ, ਆਪਾਂ ਉਹ ਦਿਖਾ ਦਿੰਦੇ ਆ। ਜਿੱਦਾਂ ਟਰੈਕਟਰਾਂ ਦੇ ਦੋ ਫੁੱਟ ਟਾਇਰ ਪੈਂਦੇ ਨੇ ਜੀ, ਉਹ ਵੀ ਇਹਨਾਂ ਦੇ ਅਵੇਲੇਬਲ ਨੇ। ਇਹ ਵੀ ਬਹੁਤ ਜ਼ਿਆਦਾ ਵਧੀਆ ਚੱਲ ਰਹੇ ਨੇ। ਜੋ ਟਰੈਕਟਰ ਮੋਡੀਫਿਕੇਸ਼ਨ ਹੁੰਦੀ ਆ, ਉਹ 'ਚ ਇਹਨਾਂ ਦਾ ਬਹੁਤ ਵਧੀਆ ਚੱਲਦੇ ਨੇ। ਆਹ ਛੋਟੇ ਟਾਇਰ ਆ ਗਏ ਛੇ ਸੌ ਛੇ ਪੰਜਾਹ ਦੇ, ਠੀਕ ਆ ਜੀ। ਇਹ ਆ ਗਏ ਇੱਕ ਹਜ਼ਾਰ ਪਝੱਤਰ, ਠੀਕ ਹੈ ਜੀ। ਇਹ ਆ ਗਿਆ ਸੱਤ ਪੰਜਾਹ ਦਾ। ਇਹ ਰੇਡੀਅਲ ਟਾਇਰ ਦੀ ਸ਼ੇਪ 'ਚ ਨੇ। ਅਲੱਗ-ਅਲੱਗ ਮਾਡਲ ਸਾਰੇ ਨੇ ਇਹਨਾਂ ਕੋਲ, ਜਿਹੜਾ ਤੁਸੀਂ ਮਰਜ਼ੀ ਮਾਡਲ ਲੈ ਸਕਦੇ ਹੋ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਤੇ ਤੁਹਾਡੇ ਨਜ਼ਦੀਕੀ ਜਿਹੜਾ ਡੀਲਰ ਆ, ਤੁਸੀਂ ਉਹਦੇ ਤੇ ਇਹਨਾਂ ਦੇ ਪ੍ਰਾਈਸ ਪਤਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਹਰੇਕ ਸਾਈਜ਼ ਤੁਹਾਨੂੰ B K T ਦਾ ਰੇਡੀਅਲ ਚ ਮਿਲੂ ਤੇ ਨਾਰਮਲ ਚ ਮਿਲੂ, ਸਾਰਿਆਂ 'ਚ ਮਿਲੂਗਾ ਜੀ। ਜਿਹੜਾ ਮਰਜ਼ੀ ਤੁਸੀਂ ਸਾਈਜ਼ ਲੈ ਸਕਦੇ ਹੋ।
ਕਰੋੜਾਂ ਰੁਪਏ ਦੇ ਇਨਾਮ ਨੇ ਜੀ, ਖਾਸ ਤੌਰ ਤੇ
ਜਿੱਦਾਂ ਤੁਸੀਂ ਆਹ ਦੇਖ ਸਕਦੇ ਹੋ, ਇਹ ਅਠਾਰਾਂ ਹਜ਼ਾਰ ਤੀਹ ਦਾ ਹੈ, ਠੀਕ ਹੈ ਜੀ। ਇਹ ਨਾਇਲਨ ਆ, ਆਹ ਰੇਡੀਅਲ ਪਿਆ ਜੀ।
ਦਿੱਤੇ ਜਾਣਗੇ। ਸਤਾਰਾਂ ਟਾਟਾ
ਆ ਵੀ ਸਾਰੇ ਰੇਡੀਅਲ ਦੇ, ਨਾਰਮਲ ਆ ਕੇ ਪੰਦਰਾਂ ਦਾ ਟਾਇਰ ਆ ਗਿਆ। ਇੱਕ ਇਹਨਾਂ ਦਾ ਸਤਾਰਾਂ ਦਾ ਟਾਇਰ ਆ ਗਿਆ ਜੀ। ਮਤਲਬ ਨਵੇਂ ਨਵੇਂ ਮਾਡਲ ਆ, ਚੌਦਾਂ ਦਾ ਆ ਗਿਆ।
ਰੋਟਾਵੇਟਰ, ਵਾਸ਼ਿੰਗ ਮਸ਼ੀਨ, ਸੋਨੇ ਚਾਂਦੀ ਦੇ ਸਿੱਕੇ ਤੇ ਹੋਰ ਬਹੁਤ ਹੀ ਆਕਰਸ਼ਕ ਇਨਾਮ ਨੇ ਜਿਹੜੇ ਸਪੈਸ਼ਲ ਡਿਸਕਾਊਂਟ
ਠੀਕ ਹੈ ਜੀ। ਬਾਕੀ ਆ ਕੰਬਾਈਨ ਦੇ ਮਗਰਲੇ ਟਾਇਰ ਆ ਗਏ। ਤੁਸੀਂ ਕਿਤੇ ਵੀ ਕੋਈ ਵੀ ਟਾਇਰ ਲੈਣਾ, ਆਪਣੇ ਨਜ਼ਦੀਕੀ ਡੀਲਰ ਨਾਲ ਸੰਪਰਕ ਕਰੋ। ਤੇ ਘਸਾਈ ਪੱਖੋਂ, ਠੀਕ ਹੈ ਜੀ, ਗਾਰੰਟੀ ਪੱਖੋਂ ਟੌਪ ਕਲਾਸ ਆ। ਤੇ ਜਿਹੜੇ ਭਰਾ B K T ਦਾ ਟਾਇਰ ਚਲਾ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਆਪਾਂ ਤੁਹਾਨੂੰ ਕੰਪਨੀ ਦੇ ਬੰਦੇ ਨਾਲ ਇੱਕ ਇੱਕ ਗੱਲ ਮਤਲਬ ਸ਼ੇਅਰ ਕੀਤੀ ਆ ਵੀ ਕੀ ਕੀ ਕੁਆਲਿਟੀ ਨੇ B K T ਦੇ ਟਾਇਰਾਂ 'ਚ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੇ ਟਾਇਰ ਤੇ ਕਿਹਨੇ ਟਾਇਰ ਵਰਤੇ ਹੋਏ ਨੇ। ਠੀਕ ਹੈ ਜੀ, thank you so much Puri video ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।
ਸਵਾਲ ਹੋਣਗੇ।